ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਜਿੰਨੇ ਆਪਣੇ ਨਾਲ ਬਾਈ ਆਪਣੇ ਚੈਨਲ ਤੇ ਜੁੜੇ ਹੋਏ ਹੋ। ਤੇ ਬਾਈ ਬੜੀ ਅਣਹੋਣੀ ਘਟਨਾ ਵਾਪਰੀ ਆ ਆਪਣੇ ਗਵਾਂਢ ਦੇ ਵਿੱਚ। ਗਵਾਂਢੀ ਆਪਣਾ ਭਾਈਆਂ ਵਰਗਾ, ਬਹੁਤ ਪਿਆਰ ਸੀਗਾ ਬਾਈ ਨਾਲ। ਤੇ ਤੁਹਾਨੂੰ ਗੱਲ ਬਾਈ ਹੋਣੀ ਦੱਸਦੇ ਹਾਂ, ਬੜੀ ਗੂੜ੍ਹੀ ਮਿੱਤਰਤਾ ਦੀ, ਬਹੁਤ ਸਾਡਾ ਪਿਆਰ ਸੀਗਾ ਆਪਸ 'ਚ। ਤੁਹਾਨੂੰ ਹੋਣੀ ਦੀ ਗੱਲ ਦੱਸਦੇ ਹਾਂ ਵੀ ਜਦੋਂ ਹੋਣੀ ਨਿਆਣਾ ਹੁੰਦਾ, ਹੋਣੀ ਕੀ ਕਰਦੀ ਹੁੰਦੀ ਆ, ਹਨੀ। ਤੇ ਉਹ ਕਿਸੇ ਨੂੰ ਨਾ ਤਾਂ ਕਿਸੇ ਦੀ ਬਾਹ ਚੱਲਣ ਦਿੰਦੀ ਆ ਤੇ ਨਾ ਕਿਸੇ ਦਾ ਕੋਈ ਹੋਰ ਪੇਸ਼ਾ ਚੱਲਣ ਦਿੰਦੀ ਆ। ਬਾਈ ਮੇਰੇ ਲਵੇ ਫੋਨ ਕਰਿਆ ਕਰਦਾ, ਇੱਕ ਦੋ ਵਾਰੀ ਤਾਂ ਉਹਦਾ ਆਉਣੀ ਨਹੀਂ, ਇੱਕ ਵਾਰੀ ਤਾਂ ਉਹਨੇ ਫੋਨ ਦਿਨ ਦੇ ਵਿੱਚ ਮੈਨੂੰ ਕਰਨਾ ਹੀ ਕਰਨਾ ਸੀ, ਕਿਉਂ ਘਰ ਸਾਡਾ ਲਵੇ ਆ ਬਾਈ, ਨੇੜੇ ਆ, ਅਸੀਂ ਆਉਂਦੇ ਜਾਂਦੇ ਰਹਿੰਦੇ ਸੀਗੇ ਘਰੇ। ਕੋਈ ਕੰਮ ਹੋ ਜਾਂਦਾ ਕਈ ਵਾਰੀ, ਕਟਰੂ ਨੂੰ ਨਾਲ ਦੇਣੀ ਜਾਂ ਕੋਈ ਪਸ਼ੂ ਬਿਮਾਰ ਹੋ ਜਾਂਦਾ ਜਾਂ ਕੋਈ ਹੋਰ, ਜਿਵੇਂ ਵੀ ਆਪਾਂ ਗੁਆਂਢ ਮੱਥੇ ਵਿਚਰਦੇ ਹਾਂ, ਹਨੀ। ਤੇ ਕਾਰਨ ਇਹ ਹੋ ਗਿਆ ਬਾਈ, ਉਹ ਸਾਢੇ ਕੁ ਦਸ ਵਜੇ ਜੀਰੀ ਵਾਸਤੇ ਦਸ ਵਜੇ ਰਾਤ ਤੇਲ ਲੈਣ ਵਗ ਗਿਆ, ਡੀਜ਼ਲ। ਤੇ ਚਲੋ ਉਹ ਵਾਪਸ ਉਹਨੂੰ ਆਉਂਦੇ ਕਰਦੇ ਬਾਰਾਂ ਵੱਜ ਕੇ ਕਿਤੇ ਖੜ੍ਹ ਗਿਆ ਹੋਣਾ, ਹਨੀ, ਯਾਰ ਮਿੱਤਰ ਲਵੇ ਕਿਸੇ ਲਵੇ। ਤੇ ਕਾਰਨ ਇਹ ਬਣਿਆ ਬਾਈ, ਬੱਚੇ ਫੋਨ ਲਾਉਂਦੇ ਰਹੇ ਗੁਆਂਢੀਆਂ ਨੂੰ ਆਲੇ ਦੁਆਲੇ, ਉਹਨਾਂ ਮੇਰਾ ਫੋਨ ਨਹੀਂ ਬਾਈ ਲੱਗਿਆ, ਨਾ ਉਹਨੇ ਬਾਈ ਨੇ ਮੈਨੂੰ ਲਾਇਆ ਵੀ ਮੈਂ ਲੇਟ ਹੋ ਗਿਆ, ਜਾਂ ਮੈਂ ਨਾ ਮੈਂ ਹੀ ਉਹਨੂੰ ਲਾਇਆ ਪੁੱਛਿਆ, ਹਨੀ। ਨਹੀਂ ਸਾਡੀ ਗੱਲ ਬਣਦੀ ਰਹਿੰਦੀ ਹੈ, ਹੁੰਦੀ ਰਹਿੰਦੀ, ਬੱਚੇ ਮੈਨੂੰ ਘਰੋਂ ਵੀ ਆ ਕੇ ਬੁਲਾ ਲੈਂਦੇ ਨੇ। ਤੇ ਬਾਈ ਉਹ ਫੋਨ ਨਹੀਂ ਦੇਖ ਲਓ ਹੋਣ ਦਿੱਤਾ ਮੈਨੂੰ, ਨਾ ਤਾਂ ਬੱਚਿਆਂ ਤੋਂ ਮੇਰਾ ਫੋਨ ਲੱਗਿਆ ਵੀ ਰਿੰਕਾ ਆਇਆ ਨਹੀਂ ਜਾਂ ਕਿੱਥੇ ਹੈ, ਨਾ ਮੇਰੇ ਤੋਂ ਮੇਰੇ ਖਿਆਲ 'ਚ ਆਇਆ ਵੀ ਅੱਜ ਰਿੰਕੇ ਨਾਲ ਗੱਲ ਨਹੀਂ ਹੋਈ, ਆਪਾਂ ਫੋਨ ਲਾਈਏ, ਹਨੀ। ਤੇ ਹੋਣੀ ਦਾ ਇਹ ਤੁਹਾਨੂੰ ਚਾਂਸ ਦੱਸਦੇ ਆ ਬਾਈ, ਨਹੀਂ ਬੱਚੇ ਮੇਰੇ ਲਵੇ ਆ ਘਰੇ ਵੀ ਆ ਜਾਂਦਾ ਬੇਟਾ ਉਹਦਾ, ਵੀ ਚਾਚਾ ਤੁਹਾਨੂੰ ਘਰੇ ਬੁਲਾ ਰਹੇ ਨੇ, ਆਹ ਕੰਮ ਹੈ, ਫਲਾਣਾ ਕੰਮ ਹੈ। ਰਾਤ ਦੇਖੋ ਹੋਣੀ ਨੇ ਮੈਂ ਬੁਲਾਤਾ। ਆਪਣੀ ਆਦਤ ਆ ਬਾਈ, ਹਨੀ, ਆਪਾਂ ਜਾਂਦੇ ਹਾਂ ਹਰੇਕ ਦੇ, ਚਾਹੇ ਇਹ ਤਾਂ ਮੇਰਾ ਘਰ ਤੀ ਆਪਦਾ ਸਾਡਾ, ਤੇ ਆਪਾਂ ਨੂੰ ਦੁਸ਼ਮਣ ਵੀ ਬੁਲਾ ਲਿਆ, ਆਪਾਂ ਤਾਂ ਤਾਂ ਵੀ ਰੋਟੀ ਥਾਲ 'ਚ ਪਾਈ ਪਵਾਈ ਛੱਡ ਕੇ ਵਗ ਜਾਂਦੇ ਹਾਂ ਕਿਸੇ ਦੇ ਦੁੱਖ ਸੁੱਖ ਦੇ ਵਿੱਚ। ਤੇ ਗੱਲ ਹੋਣੀ ਤੇ ਆ ਕੇ ਮੁੱਕਦੀ ਆ ਬਾਈ। ਬਾਈ ਟਰੈਕਟਰ ਪਲਟ ਗਿਆ ਬਾਈ ਦਾ, ਟਰੈਕਟਰ ਦੇ ਥੱਲੇ ਆਉਣ ਕਾਰਨ ਮੌਤ ਹੋ ਗਈ। ਤੇ ਬਾਈ ਨੂੰ ਪ੍ਰਮਾਤਮਾ ਆਪਦੇ ਚਰਨਾਂ 'ਚ ਨਿਵਾਸ ਦੇਵੇ, ਜਗ੍ਹਾ ਬਖਸ਼ੇ ਤੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਲ ਬਖਸ਼ੇ। ਚਲੋ ਠੀਕ ਹੈ ਜੀ, ਧੰਨਵਾਦ ਬਾਈ ਸਾਰਿਆਂ ਦਾ।